ਹਾਂਜੀ, ਮੈਂ ਸਵਾਗਤ ਕਰਦਾ ਮੇਰੇ ਚੈਨਲ Learnology ਤੇ ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਸਟੱਡੀ ਵੀ ਸਭ ਦੀ ਬਹੁਤ ਵਧੀਆ ਚੱਲ ਰਹੀ ਹੋਊਗੀ। ਸੋ ਜੀ ਮੈਂ ਲੈ ਕੇ ਹਾਜ਼ਰ ਹਾਂ ਅੱਜ ਆਪਣੀ ਜਿਹੜੀ ਆਪਣੀ ਸੀਰੀਜ਼ ਚੱਲ ਰਹੀ ਹੈ ਪੰਜਾਬ ਦੇ ਆਲ ਕੰਪੀਟੀਟਿਵ ਐਗਜ਼ਾਮ ਨਾਲ ਸੰਬੰਧਿਤ ਪਾਰਟ 4 ਲੈ ਕੇ। ਸੋ ਮੇਰੀ ਜਿਹੜੇ ਬੱਚੇ ਨੇ ਪਿਛਲੀ 3 ਕਲਾਸਿਸ ਨਹੀਂ ਦੇਖੀਆਂ, ਉਹ ਮੇਰੇ ਚੈਨਲ 'ਤੇ ਪਲੇਲਿਸਟ ਬਣੀ ਪਈ ਹੈ, ਜਾ ਕੇ ਜ਼ਰੂਰ ਚੈੱਕ ਕਰੋ, ਕਿਉਂਕਿ ਇਸ ਚੈਨਲ ਉੱਤੇ ਆਪਾਂ ਤੁਹਾਨੂੰ ਫ੍ਰੀ ਆਫ ਕੋਸਟ ਪੰਜਾਬ ਦੇ ਹਰ ਐਗਜ਼ਾਮ ਵਿੱਚ ਆਉਣ ਵਾਲੇ ਪੰਜਾਬੀ ਦੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ MCQ ਕਰਵਾ ਰਹੇ ਹਾਂ ਜੀ, ਜਿਹਦਾ ਅੱਜ ਜੀ ਫੋਰਥ ਪਾਰਟ ਹੈ। ਸੋ ਕਲਾਸ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਬਣੇ ਰਹਿਣਾ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ ਤੇ ਬੈਲ ਆਈਕਨ 'ਤੇ ਪ੍ਰੈਸ ਕਰ ਲਿਓ ਆਲ 'ਤੇ, ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੇ। ਸੋ ਬਿਨਾਂ ਕਿਸੇ ਦੇਰੀ ਤੋਂ ਆਪਾਂ ਅੱਜ ਦੀ ਕਲਾਸ ਸ਼ੁਰੂ ਕਰਦੇ ਹਾਂ। ਫਸਟ ਕੁਐਸਚਨ ਦੇਖੋ ਜੀ, ਕਾਗਜ਼ ਤੇ ਕੈਨਵੈਕਸ ਕਿਸ ਦੀ ਰਚਨਾ ਹੈ? ਫਸਟ ਹੈ ਜੀ ਭਾਈ ਵੀਰ ਸਿੰਘ, ਸੈਕਿੰਡ ਹੈ ਸ਼ਿਵ ਕੁਮਾਰ ਬਟਾਲਵੀ, ਥਰਡ ਹੈ ਧਨੀ ਰਾਮ ਚੈਤਰਿਕ, ਫੋਰਥ ਹੈ ਜੀ ਅੰਮ੍ਰਿਤਾ ਪ੍ਰੀਤਮ। ਕੀ ਆਨਸਰ ਆ ਜਾਊਗਾ ਜੀ? ਕਾਗਜ਼ ਤੇ ਕੈਨਵੈਕਸ, ਜਿਹਨੂੰ ਆਪਾਂ ਕੈਨਵਸ ਕਹਿੰਦੇ ਆ ਜੀ, ਉਹ ਕਿਹਦੀ ਲਿਖੀ ਹੋਈ ਹੈ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਅੰਮ੍ਰਿਤਾ ਪ੍ਰੀਤਮ। ਕਾਗਜ਼ ਤੇ ਕੈਨਵੈਕਸ ਲਿਖੀ ਹੋਈ ਹੈ ਜੀ ਅੰਮ੍ਰਿਤਾ ਪ੍ਰੀਤਮ ਦੀ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਸੱਸੀ ਪੰਨੂ ਦਾ ਕਿੱਸਾ ਕਿਸ ਦਾ ਪ੍ਰਸਿੱਧ ਹੈ? ਫਸਟ ਹੈ ਜੀ ਹਾਸ਼ਮ, ਸੈਕਿੰਡ ਹੈ ਅਹਿਮਦ ਯਾਰ, ਥਰਡ ਹੈ ਰਾਂਝਾ ਬਰਖੁਰਦਾਰ, ਫੋਰਥ ਹੈ ਇਮਾਮ ਬਖਸ਼। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਹਾਸ਼ਮ। ਸੱਸੀ ਪੰਨੂ ਦਾ ਜਿਹੜਾ ਸਭ ਤੋਂ ਜ਼ਿਆਦਾ ਪ੍ਰਸਿੱਧ ਕਿੱਸਾ ਲਿਖਿਆ ਹੋਇਆ, ਉਹ ਲਿਖਿਆ ਜੀ ਹਾਸ਼ਮ ਨੇ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪੰਜਾਬੀ ਵਿੱਚ ਖੁੱਲ੍ਹੀ ਕਵਿਤਾ ਦਾ ਮੋਢੀ ਕੌਣ ਹੈ? ਫਸਟ ਹੈ ਜੀ ਪ੍ਰੋਫੈਸਰ ਮੋਹਨ ਸਿੰਘ, ਸੈਕਿੰਡ ਹੈ ਜੀ ਭਾਈ ਵੀਰ ਸਿੰਘ, ਥਰਡ ਹੈ ਪ੍ਰੋਫੈਸਰ ਪੂਰਨ ਸਿੰਘ, ਫੋਰਥ ਹੈ ਅੰਮ੍ਰਿਤਾ ਪ੍ਰੀਤਮ। ਕਿਹੜਾ ਮੋਢੀ ਹੈ ਜੀ ਪੰਜਾਬੀ ਵਿੱਚ ਖੁੱਲ੍ਹੀ ਕਵਿਤਾ ਦਾ ਲਿਖਣ ਵਾਲਾ ਕਵੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਪ੍ਰੋਫੈਸਰ ਪੂਰਨ ਸਿੰਘ। ਪੰਜਾਬੀ ਵਿੱਚ ਜਿਹੜੀ ਖੁੱਲ੍ਹੀ ਕਵਿਤਾ ਦਾ ਰਿਵਾਇਤ ਹੈ ਜਾਂ ਮੋਢੀ ਹੈ ਜੋ ਕੀ ਉਹ ਕਿਹਾ ਜਾਂਦਾ ਪ੍ਰੋਫੈਸਰ ਪੂਰਨ ਸਿੰਘ ਨੂੰ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਰਸੀਦੀ ਟਿਕਟ ਕਿਸ ਲੇਖਕ ਦੀ ਸਵੈ ਜੀਵਨੀ ਹੈ? ਫਸਟ ਹੈ ਜੀ ਭਾਈ ਵੀਰ ਸਿੰਘ, ਸੈਕਿੰਡ ਹੈ ਅੰਮ੍ਰਿਤਾ ਪ੍ਰੀਤਮ, ਥਰਡ ਹੈ ਖੁਸ਼ਵੰਤ ਸਿੰਘ, ਫੋਰਥ ਹੈਗਾ ਜੀ ਅੰਮ੍ਰਿਤਾ ਸ਼ੇਰਗਿੱਲ। ਕੀ ਆਨਸਰ ਆ ਜਾਊਗਾ ਜੀ? ਕਿਹਦੀ ਹੈ ਰਸੀਦੀ ਟਿਕਟ ਹੈ ਜਿਹੜੀ ਆਪਣੀ ਸਵੈ ਜੀਵਨੀ ਹੈ ਜੋ ਕਿਸ ਲੇਖਕ ਦੀ ਹੈ? ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਜੀ ਆਹ। ਤਾਂ ਆਨਸਰ ਆ ਜਾਊਗਾ ਜੀ ਅੰਮ੍ਰਿਤਾ ਪ੍ਰੀਤਮ। ਰਸੀਦੀ ਟਿਕਟ ਜਿਹੜੀ ਸਵੈ ਜੀਵਨੀ ਹੈ ਜੀ, ਉਹ ਅੰਮ੍ਰਿਤਾ ਪ੍ਰੀਤਮ ਦੀ ਖੁਦ ਦੀ ਆਪਦੀ ਸਵੈ ਜੀਵਨੀ ਹੈ ਜੀ। ਸੈਕਿੰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ, ਪਿੰਜਰ ਕਿਸ ਲੇਖਕ ਦੀ ਰਚਨਾ ਹੈ? ਫਸਟ ਹੈ ਜੀ ਪ੍ਰੋਫੈਸਰ ਮੋਹਨ ਸਿੰਘ, ਸੈਕਿੰਡ ਹੈ ਬਾਬਾ ਬਲਵੰਤ, ਥਰਡ ਹੈ ਗੁਰਬਖਸ਼ ਸਿੰਘ ਪ੍ਰੀਤਲੜੀ, ਫੋਰਥ ਹੈ ਜੀ ਅੰਮ੍ਰਿਤਾ ਪ੍ਰੀਤਮ। ਕਿਹਦੀ ਲਿਖੀ ਹੋਈ ਹੈ ਜਿਹੜੀ ਪਿੰਜਰ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਅੰਮ੍ਰਿਤਾ ਪ੍ਰੀਤਮ। ਪਿੰਜਰ ਜਿਹੜਾ ਲੇਖਕ ਹੈ ਜੀ, ਉਹ ਹੈਗੇ ਅੰਮ੍ਰਿਤਾ ਪ੍ਰੀਤਮ, ਉਹਨਾਂ ਦੀ ਰਚਨਾ ਹੈ। ਨੈਕਸਟ ਕੁਐਸਚਨ ਦੇਖੋ ਜੀ। ਹਵਾ ਵਿੱਚ ਲਿਖੇ ਹਰਫ ਕਿਸ ਦੀ ਰਚਨਾ ਹੈ? ਫਸਟ ਹੈ ਜੀ ਸ਼ਿਵ ਕੁਮਾਰ ਬਟਾਲਵੀ, ਸੈਕਿੰਡ ਹੈਗਾ ਨਾਨਕ ਸਿੰਘ, ਥਰਡ ਹੈ ਦੀਵਾਨ ਸਿੰਘ ਕਾਲੇ ਪਾਣੀ, ਫੋਰਥ ਹੈ ਸੁਰਜੀਤ ਪਾਤਰ। ਕਿਹਦੀ ਲਿਖੀ ਹੋਈ ਹੈ ਜੀ ਹਵਾ ਵਿੱਚ ਲਿਖੇ ਹਰਫ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸੁਰਜੀਤ ਪਾਤਰ। ਸੁਰਜੀਤ ਪਾਤਰ ਦੀ ਲਿਖੀ ਹੋਈ ਹੈ ਜੀ ਹਵਾ ਵਿੱਚ ਲਿਖੇ ਹਰਫ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਜੀ ਆਹ ਐਗਜ਼ਾਮ ਦੇ ਪੱਖ ਤੋਂ, ਨੋਟ ਕਰ ਲਿਓ ਜੀ। ਹਵਾ ਵਿੱਚ ਲਿਖੇ ਹਰਫ ਰਚਨਾ ਜੀ ਸੁਰਜੀਤ ਪਾਤਰ ਦੀ। ਨੈਕਸਟ ਕੁਐਸਚਨ ਦੇਖੋ ਜੀ। ਕਟੀ ਪਤੰਗ ਸਾਹਿਤ ਦਾ ਕਿਹੜਾ ਰੂਪ ਹੈ? ਫਸਟ ਹੈ ਜੀ ਕਹਾਣੀ, ਸੈਕਿੰਡ ਹੈ ਕਾਵਿ ਸੰਗ੍ਰਹਿ, ਥਰਡ ਹੈ ਨਾਵਲ, ਫੋਰਥ ਹੈਗੇ ਇਕਾਂਗੀ। ਕੀ ਆਨਸਰ ਆ ਜਾਊਗਾ ਜੀ? ਵੀ ਕਟੀ ਪਤੰਗ ਹੈ ਜੀ, ਉਹ ਜਿਹੜਾ ਆਪਣਾ ਸਾਹਿਤ ਹੈ ਜੀ ਪੰਜਾਬੀ ਦਾ, ਉਹਦਾ ਕਿਹੜਾ ਰੂਪ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਨਾਵਲ। ਕਟੀ ਪਤੰਗ ਸਾਹਿਤ ਦਾ ਨਾਵਲ ਹੈ ਜੀ, ਇੱਕ ਨਾਵਲ ਰੂਪ ਹੈ ਜੀ। ਥਰਡ ਆਨਸਰ ਆ ਜਾਊਗਾ। ਨੈਕਸਟ ਕੁਐਸਚਨ ਦੇਖੋ ਜੀ। ਅੱਧ ਖਿੜਿਆ ਫੁੱਲ ਦਾ ਲੇਖਕ ਕੌਣ ਹੈ? ਫਸਟ ਹੈ ਜੀ ਨਾਨਕ ਸਿੰਘ, ਸੈਕਿੰਡ ਹੈ ਸੋਹਣ ਸਿੰਘ ਸੀਤਲ, ਥਰਡ ਹੈ ਜੀ ਸੱਸਾ ਸੱਸਾ ਮੀਸ਼ਾ, ਫੋਰ ਹੈ ਜੀ ਅੰਮ੍ਰਿਤਾ ਪ੍ਰੀਤਮ। ਕੌਣ ਹੈ ਜੀ ਲੇਖਕ ਅੱਧ ਖਿੜਿਆ ਫੁੱਲ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਨਾਨਕ ਸਿੰਘ। ਅੱਧ ਖਿੜਿਆ ਫੁੱਲ ਦਾ ਲੇਖਕ ਕੌਣ ਹੈ ਜੀ? ਨਾਨਕ ਸਿੰਘ। ਫਸਟ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਕਟੀ ਪਤੰਗ ਦਾ ਲੇਖਕ ਕੌਣ ਹੈ? ਫਸਟ ਹੈ ਦੀਵਾਨ ਸਿੰਘ ਕਾਲੇ ਪਾਣੀ, ਸੈਕਿੰਡ ਹੈ ਧਨੀ ਰਾਮ ਚੈਤਰਿਕ, ਥਰਡ ਹੈ ਸੰਤੋਖ ਸਿੰਘ ਧੀਰ, ਫੋਰਥ ਹੈ ਨਾਨਕ ਸਿੰਘ। ਕੀ ਆਨਸਰ ਆ ਜਾਊਗਾ ਜੀ? ਕਟੀ ਪਤੰਗ ਦਾ ਲੇਖਕ ਕੌਣ ਹੈ ਜੀ? ਹੁਣ ਆਪਾਂ ਪੜ੍ਹਿਆ ਸੀ ਨਾ ਵੀ ਕਟੀ ਪਤੰਗ ਜਿਹੜਾ ਨਾਵਲ ਹੈ ਜੀ, ਉਹ ਕਿਹਦਾ ਲਿਖਿਆ ਹੋਇਆ ਸਾਹਿਤ ਦਾ ਨਾਵਲ ਰੂਪ ਸੀ ਨਾ, ਇਹਦਾ ਲੇਖਕ ਕੌਣ ਹੈ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਨਾਨਕ ਸਿੰਘ। ਨਾਨਕ ਸਿੰਘ ਦਾ ਲਿਖਿਆ ਹੋਇਆ ਲੇਖ ਹੈ ਜੀ ਕਟੀ ਪਤੰਗ। ਨੈਕਸਟ ਕੁਐਸਚਨ ਦੇਖੋ। ਧੂਣੀ ਦੀ ਅੱਗ ਕਿਸ ਦੀ ਰਚਨਾ ਹੈ? ਫਸਟ ਹੈ ਜੀ ਪ੍ਰੋਫੈਸਰ ਪੂਰਨ ਸਿੰਘ, ਸੈਕਿੰਡ ਹੈ ਕੁਲਵੰਤ ਸਿੰਘ ਵਿਰਕ, ਥਰਡ ਹੈ ਦਲੀਪ ਕੌਰ ਟਿਵਾਣਾ, ਫੋਰਥ ਹੈ ਬਾਬਾ ਬਲਵੰਤ, ਸੌਰੀ ਜੀ, ਬਲਵੰਤ ਗਾਰਗੀ। ਕੀ ਆਨਸਰ ਆ ਜਾਊਗਾ ਜੀ? ਧੂਣੀ ਦੀ ਅੱਗ ਹੈ ਜਿਹੜਾ, ਉਹ ਕਿਸ ਦੀ ਰਚਨਾ ਹੈ? ਤਾਂ ਇਹਦਾ ਆਨਸਰ ਆ ਜਾਊਗਾ ਜੀ ਬਲਵੰਤ ਗਾਰਗੀ। ਬਲਵੰਤ ਗਾਰਗੀ ਦੀ ਲਿਖੀ ਹੋਈ ਹੈ ਜੀ ਧੂਣੀ ਦੀ ਅੱਗ, ਉਹਨਾਂ ਦੀ ਰਚਨਾ ਹੈ। ਨੈਕਸਟ ਕੁਐਸਚਨ ਦੇਖੋ ਜੀ।
ਧਨੀ ਰਾਮ ਚੈਤਰਿਕ ਕਿਹੜੀ ਭਾਸ਼ਾ ਦਾ ਲੇਖਕ ਹੈ? ਫਸਟ ਹੈ ਜੀ ਹਿੰਦੀ, ਸੈਕਿੰਡ ਹੈ ਪੰਜਾਬੀ, ਥਰਡ ਹੈ ਉਰਦੂ, ਫੋਰਥ ਹੈ ਅੰਗਰੇਜ਼ੀ। ਕਿਹੜੀ ਭਾਸ਼ਾ ਦੇ ਲੇਖਕ ਸੀ ਜੀ ਧਨੀ ਰਾਮ ਚੈਤਰਿਕ? ਤਾਂ ਇਹਦਾ ਆਨਸਰ ਆ ਜਾਊਗਾ ਜੀ ਪੰਜਾਬੀ। ਧਨੀ ਰਾਮ ਚੈਤਰਿਕ ਕਿਹੜੀ ਭਾਸ਼ਾ ਦੇ ਲੇਖਕ ਨੇ? ਪੰਜਾਬੀ ਦੇ ਜੀ। ਸੈਕਿੰਡ ਆ ਜਾਊਗਾ ਆਨਸਰ। ਨੈਕਸਟ ਕੁਐਸਚਨ ਦੇਖੋ ਜੀ। ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਦਾ ਲੇਖਕ ਕੌਣ ਹੈ ਜੀ? ਫਸਟ ਹੈ ਕਾਦਰ ਯਾਰ, ਸੈਕਿੰਡ ਹੈ ਹਾਸ਼ਮ ਸ਼ਾਹ, ਥਰਡ ਹੈ ਸ਼ਾਹ ਮੁਹੰਮਦ, ਫੋਰਥ ਹੈਗਾ ਜੀ ਮੁਕਵਲ। ਕੀ ਆਨਸਰ ਆ ਜਾਊਗਾ ਜੀ? ਕਿਹਦੀ ਰਚਨਾ ਹੈਗੀ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਦਾ? ਤਾਂ ਇਹਦਾ ਆਨਸਰ ਆ ਜਾਊਗਾ ਜੀ ਸ਼ਾਹ ਮੁਹੰਮਦ। ਸ਼ਾਹ ਮੁਹੰਮਦ ਲਿਖਿਆ ਹੋਇਆ ਹੈ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਦਾ, ਤਾਂ ਲੇਖਕ ਹੈਗੇ ਨੇ ਜੀ ਸ਼ਾਹ ਮੁਹੰਮਦ। ਥਰਡ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਕਿੱਸਾ ਰਾਜਾ ਰਸਾਲੂ ਕਿਸ ਦੀ ਰਚਨਾ ਹੈ? ਫਸਟ ਹੈ ਜੀ ਨਵਾਜ਼ਤ, ਸੈਕਿੰਡ ਹੈ ਬੁੱਲੇ ਸ਼ਾਹ, ਥਰਡ ਹੈ ਫਜ਼ਲ ਸ਼ਾਹ, ਫੋਰਥ ਹੈ ਜੀ ਕਾਦਰ ਯਾਰ। ਕੀ ਆਨਸਰ ਆ ਜਾਊਗਾ ਜੀ? ਤਾਂ ਆਨਸਰ ਆ ਜਾਊਗਾ ਜੀ ਕਾਦਰ ਯਾਰ। ਕਿੱਸਾ ਰਾਜਾ ਰਸਾਲੂ ਕਿਹਦੀ ਰਚਨਾ ਹੈ ਜੀ? ਕਾਦਰ ਯਾਰ ਦੀ ਰਚਨਾ ਹੈ ਜੀ। ਫੋਰਥ ਆਨਸਰ ਆ ਜਾਊਗਾ ਜੀ। ਨੈਕਸਟ ਕੁਐਸਚਨ ਦੇਖੋ ਜੀ। ਦਾਮੋਦਰ ਦਾ ਹੀਰ ਦਾ ਕਿੱਸਾ ਕਿਹੜੀ ਭਾਸ਼ਾ ਵਿੱਚ ਹੈ? ਦਾਮੋਦਰ ਹੋਏ ਨੇ ਜੀ ਆਪਣੇ ਰਾਈਟਰ, ਉਹਨਾਂ ਜਿਹੜੇ ਹੀਰ ਲਿਖੀ ਹੈ, ਉਹ ਜਿਹੜਾ ਕਿੱਸਾ ਲਿਖਿਆ ਹੀਰ ਦਾ ਕਿਹੜੀ ਭਾਸ਼ਾ 'ਚ? ਫਸਟ ਹੈ ਜੀ ਲਹਿੰਦੀ ਪੰਜਾਬੀ, ਸੈਕਿੰਡ ਹੈ ਕੇਂਦਰੀ ਪੰਜਾਬੀ, ਥਰਡ ਹੈ ਹਿੰਦੀ, ਫੋਰਥ ਹੈ ਪੋਠੋਹਾਰੀ। ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਫਸਟ, ਲਹਿੰਦੀ ਪੰਜਾਬੀ ਵਿੱਚ ਲਿਖਿਆ ਹੈ ਦਾਮੋਦਰ ਨੇ ਹੀਰ ਦਾ ਕਿੱਸਾ। ਫਸਟ ਆਨਸਰ ਆ ਜਾਊਗਾ ਜੀ ਲਹਿੰਦੀ ਪੰਜਾਬੀ। ਨੈਕਸਟ ਅੱਜ ਦਾ ਲਾਸਟ ਕੁਐਸਚਨ ਦੇਖੋ ਜੀ। ਮਾਲਾ ਮਣਕੇ ਦਾ ਲੇਖਕ ਕੌਣ ਹੈ? ਫਸਟ ਹੈ ਜੀ ਸੁਰਜੀਤ ਪਾਤਰ, ਸੈਕਿੰਡ ਹੈ ਡਾਕਟਰ ਹਰਭਜਨ ਸਿੰਘ, ਥਰਡ ਹੈ ਨਰਿੰਦਰ ਸਿੰਘ ਕਪੂਰ, ਫੋਰਥ ਹੈ ਕਰਤਾਰ ਸਿੰਘ ਦੁੱਗਲ। ਕੀ ਆਨਸਰ ਆ ਜਾਊਗਾ ਜੀ? ਵੀ ਆਪਣਾ ਜਿਹੜਾ ਮਾਲਾ ਮਣਕੇ ਹੈ ਜੀ, ਉਹ ਕਿਹਨੇ ਲਿਖਿਆ ਹੋਇਆ ਜੀ? ਕੀ ਆਨਸਰ ਆ ਜਾਊਗਾ ਜੀ? ਤਾਂ ਇਹਦਾ ਆਨਸਰ ਆ ਜਾਊਗਾ ਜੀ ਨਰਿੰਦਰ ਸਿੰਘ ਕਪੂਰ ਨੇ ਲਿਖਿਆ ਹੋਇਆ ਮਾਲਾ ਮਣਕੇ। ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਜੀ, ਮਾਲਾ ਮਣਕੇ ਬਹੁਤ ਵਾਰ ਪੁੱਛਿਆ ਜਾਂਦਾ ਆਪਣੇ ਵੱਖ-ਵੱਖ ਐਗਜ਼ਾਮਾਂ 'ਚ। ਤਾਂ ਇਹਨਾਂ ਦੇ ਰਾਈਟਰ ਕੌਣ ਨੇ? ਨਰਿੰਦਰ ਸਿੰਘ ਕਪੂਰ। ਸੋ ਇਹ ਸੀ ਮੇਰੇ ਅੱਜ ਦੇ ਟੌਪ MCQs। ਤੁਹਾਨੂੰ ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਮੇਰੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਇੱਕ ਲਾਈਕ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਦੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਸ਼ੇਅਰ ਕਰ ਦਿਓ, ਜੋ ਵੀ ਬੱਚਾ ਪੰਜਾਬ ਦੇ ਕਿਸੇ ਵੀ ਐਗਜ਼ਾਮ ਦੀ ਕੰਪੀਟੀਟਿਵ ਐਗਜ਼ਾਮ ਹੁੰਦੇ ਉਹਨਾਂ ਦੀ ਤਿਆਰੀ ਕਰ ਰਿਹਾ। ਸੋ ਇੰਨਾ ਹੀ ਸ਼ਬਦਾਂ ਨਾਲ ਤੁਹਾਡੇ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ। Thank you ਜੀ ਸਾਰਿਆਂ ਦਾ।